ਤੁਸੀਂ ਪਹਿਲਾਂ ਕਦੇ ਇਹੋ ਜਿਹਾ ਸਿਰਫਿਰਾ ਆਸ਼ਿਕ ਵੇਖਿਆ, ਇਸ ਹੱਦ ਤੱਕ ਜਿਹੜਾ ਜਾਵੇ ਵੀ ਪ੍ਰੇਮਿਕਾ ਦਾ, ਮਸ਼ੂਕ ਦਾ ਸਹੁਰਾ ਘਰ ਹੀ ਆਪਾਂ ਉਡਾ ਦੇਣਾ? ਇਸ ਹੱਦ ਤੱਕ ਨਹੀਂ। ਹੁਣ ਗੱਲ ਹੱਸਣ ਵਾਲੀ ਵੀ ਹੈ, ਪਰ ਚਿੰਤਾਜਨਕ ਵੀ ਬਹੁਤ ਹੈ, ਸਨਸਨੀਖੇਜ਼ ਤੇ ਡਰਾਵਣੀ ਵੀ ਹੈ ਔਰ ਸਬਕ ਲੈਣ ਵਾਲੀ ਵੀ ਹੈ। ਮੈਂ ਇੱਕ ਬੇਨਤੀ ਕਰੂੰਗਾ, ਜਿਹੜੇ ਜਿਹੜੇ ਵੀ ਮੁੰਡੇ ਕੁੜੀਆਂ ਕਿਤੇ ਵੀ ਉਹਨਾਂ ਦੀ ਕੋਈ ਇਹੋ ਜਿਹੀ ਸਟੋਰੀ ਹੈਗੀ ਹੈ, ਰੱਬ ਦੇ ਵਾਸਤੇ ਹੱਥ ਜੁੜੇ ਆ ਭਰਾਓ, ਇੰਨੇ ਆਤਮਘਾਤੀ ਨਾ ਬਣੋ, ਇੰਨੇ ਖਤਰਨਾਕ ਨਾ ਬਣੋ, ਜਿੱਥੋਂ ਤੱਕ ਆ ਵਿਨੇ ਨਾਂ ਦਾ ਆਸ਼ਿਕ ਗਿਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਆਪਣੇ ਦੇਸ਼ 'ਚ ਹੀ ਹੋ ਸਕਦਾ। ਦੁਨੀਆ 'ਚ ਬੜਾ ਕੁਝ ਵੱਖਰਾ ਵੱਖਰਾ ਹੁੰਦਾ, ਵੱਡੀਆਂ ਵੱਡੀਆਂ ਚੀਜ਼ਾਂ ਹੁੰਦੀਆਂ ਨੇ। ਦੂਜੇ ਦੇਸ਼ਾਂ ਦੇ ਵਿੱਚ ਵੱਡੀਆਂ ਵੱਡੀਆਂ ਕਾਢਾਂ ਕੱਢੀਆਂ ਜਾਂਦੀਆਂ ਨੇ, ਖੋਜਾਂ ਕੀਤੀਆਂ ਜਾਂਦੀਆਂ, ਵੱਡੇ ਵੱਡੇ ਵਿਗਿਆਨੀ ਜੰਮਦੇ ਨੇ। ਆਪਣੇ ਦੇਸ਼ ਦੋ ਚੀਜ਼ਾਂ ਦੂਜਿਆਂ ਨਾਲੋਂ ਵੱਧ ਹੁੰਦੀਆਂ, ਇੱਕ ਬਾਬੇ ਔਰ ਦੂਜਾ ਆਪਣੇ ਦੇਸ਼ 'ਚ ਇਹੋ ਜਿਹੇ ਸਿਰ ਫਿਰੇ ਜਿਹੜੇ ਆਸ਼ਿਕ ਨੇ।